ਜਿਹੜੀ ਵੀ ਲੇਡੀ ਇੰਟਰਸਟਿਡ ਹੈ ਪੋਲਿਟਿਕਸ 'ਚ ਹੋਵੇ ਜਾਂ ਤੁਹਾਡੇ ਬੱਚੇ ਇੰਟਰਸਟਿਡ ਹੋਣਗੇ ਔਰ ਐਨੀਬਡੀ ਅਰਾਊਂਡ, ਜਿਹੜੀ ਵੀ ਇੰਟਰਸਟਿਡ ਹੈ, please participate as much as you can, because unless we participate, we decide ਕਿ ਹਾਂ, ਅਸੀਂ ਵੀ ਡਿਸੀਜਨ ਮੇਕਰਸ ਹਾਂ, ਅਸੀਂ ਵੀ ਪਾਵਰ ਹਾਊਸ ਹਾਂ, ਅਸੀਂ ਆਪਦਾ ਘਰ ਚਲਾ ਸਕਦੀਆਂ, we can run our business ਬੜੇ ਵਧੀਆ ਤਰੀਕੇ ਨਾਲ, we can run our families, ਤੇ ਪੋਲਿਟਿਕਸ 'ਚ ਵੀ ਸਾਡੀ ਉਨੀ ਹੀ ਜ਼ਿਆਦਾ ਲੋੜ ਹੈ। ਆਪਾਂ ਹਮੇਸ਼ਾ ਘਰਾਂ 'ਚ ਇੱਕ ਗੱਲ ਕਰਦੇ ਹਾਂ ਕਿ ਜਦੋਂ ਕਿਸੇ ਬੇਟੀ ਦਾ ਜਨਮ ਹੁੰਦਾ ਹੈ, ਆਪਾਂ ਗੱਲ ਕਰਦੇ ਹਾਂ ਕਿ ਬਹੁਤ ਵਧੀਆ ਹੋਇਆ ਬੇਟੀ ਦਾ ਜਨਮ ਹੋਇਆ, ਕਿ ਘਰ 'ਚ ਧੀਆਂ ਵੀ ਜ਼ਰੂਰੀ ਨੇ, ਬੇਟੀਆਂ ਵੀ ਜ਼ਰੂਰੀ ਨੇ, mothers are important, wives are important. ਉੱਦਾਂ ਹੀ ਪੋਲਿਟਿਕਸ 'ਚ ਵੀ ladies are very important, I believe, ਕਿਉਂਕਿ ਹਰ ਚੀਜ਼ ਨੂੰ ਸਟੇਬਲਾਈਜ਼ ਕਰਨਾ is very important and only you are the ones ਜਿਹੜੀਆਂ ਸਟੇਬਲਾਈਜ਼ ਕਰ ਸਕਦੀਆਂ ਚੀਜ਼ਾਂ ਨੂੰ, because ਤੁਹਾਨੂੰ ਪਤਾ ਹੈ ਕਿੱਥੇ ਗਲਤ ਹੋ ਰਿਹਾ ਹੈ, ਕਿੱਥੇ ਠੀਕ ਹੋ ਰਿਹਾ ਹੈ, ਕਿੱਥੇ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ, because ਆਪਣੇ 'ਚ ਇੱਕ ਇਮੋਸ਼ਨਲ ਕੋਸ਼ੈਂਟ ਹੁੰਦਾ ਹੈ, ਆਪਾਂ ਚੀਜ਼ ਨੂੰ ਇਮੋਸ਼ਨਲੀ ਵੀ ਸੋਚਦੇ ਹਾਂ। ਹਮੇਸ਼ਾ ਬੰਦਿਆਂ 'ਚ ਉਹ ਚੀਜ਼ ਨਿਗਲੈਕਟਡ ਹੁੰਦੀ ਹੈ, they don't think emotionally. So ਤੁਹਾਡੀ ਪਾਰਟਿਸਿਪੇਸ਼ਨ ਬਹੁਤ ਨੀਡਡ ਹੈ, ਪੋਲਿਟਿਕਸ 'ਚ ਨੀਡਡ ਹੈ, ਸਾਨੂੰ ਵੀ ਬਹੁਤ ਇੰਪੋਰਟੈਂਟ ਹੈ। ਮੈਂ ਹਮੇਸ਼ਾ ਲੇਡੀਜ਼ ਨੂੰ ਇਨਸਪਾਇਰ ਕਰਦੀ ਹਾਂ ਕਿ ਤੁਸੀਂ ਇਸ ਫੀਲਡ 'ਚ ਵੱਧ ਤੋਂ ਵੱਧ ਆਓ, ਵੱਧ ਤੋਂ ਵੱਧ ਆਪਣੀ ਪਾਰਟਿਸਿਪੇਸ਼ਨ ਕਰੋ। ਐਕਚੁਅਲੀ ਆਪਾਂ ਸਿਰਫ ਘਰ ਤੱਕ ਜਾਂ ਬਿਜ਼ਨਸ ਤੱਕ ਲਿਮਿਟਿਡ ਰਹਿ ਜਾਂਦੇ ਹਾਂ ਕਿ ਇਹ ਇਹ ਫੀਲਡ ਹੈ, this is not apt for women, this is not good for women, ਜੋ ਹੁਣ ਤੱਕ ਸੁਣਦੇ ਆਏ ਹਾਂ। But unless we step into it, ਆਪਾਂ ਚੇਂਜ ਵੀ ਨਹੀਂ ਕਰ ਸਕਦੇ। ਆਪਾਂ ਹਰ ਚੀਜ਼ 'ਚ ਸਟੈਪ ਇਨ ਕਰ ਰਹੇ ਹਾਂ। Ladies are into everything these days. Business run ਕਰ ਰਹੀਆਂ ਹੋ ਤੁਸੀਂ, ਵੱਡੇ ਵੱਡੇ ਜਿੱਥੇ ਵੀ ਚੱਲ ਜਾਓਗੇ, ladies are ruling. So this is the only field ਜਿੱਥੇ ਲੇਡੀਜ਼ ਦੀ ਬਹੁਤ ਕਮੀ ਹੈ, ਤੇ I feel with your participation ਇਹ ਕਮੀ ਵੀ ਪੂਰੀ ਹੋ ਜੂਗੀ, because we are as much educated, we know everything. ਆਪਾਂ 'ਚ ਕੋਈ ਪੜ੍ਹਾਈ ਲਿਖਾਈ ਦੀ ਜਾਂ ਨੌਲੇਜ ਦੀ ਕਮੀ ਨਹੀਂ ਹੈਗੀ। Thing is, we just need to step in. So ਤੁਸੀਂ ਪਲੀਜ਼ ਇਸ ਇਲੈਕਸ਼ਨ 'ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ। ਆਈ ਨੋ ਸਮਰਸ ਬਹੁਤ ਨੇ, ਗਰਮੀ ਬਹੁਤ ਹੈ, ਬਟ ਇਸ ਵਾਰ ਗਰਮੀ ਝੱਲ ਲਿਓ, just one summer for us and for your future as well. So I think Sanjeev Arora ji ਵੀ ਬਹੁਤ ਅ, ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਦੇ ਹੋ, ਬਹੁਤ ਉਹਨਾਂ ਨੂੰ ਚਾਹੁੰਦੇ ਹੋ। ਜਿੰਨਾ ਵੀ ਮੈਂ ਹੁਣ ਤੱਕ ਸੁਣਿਆ, everybody loves him, so everybody wants ਕਿ ਉਹ ਇੱਥੋਂ ਐਮਐਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਣ, ਉਹ ਵੱਧ ਤੋਂ ਵੱਧ ਲੁਧਿਆਣੇ ਦਾ, ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ।
Me being from Aam Aadmi Party, ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀ ਹਾਂ ਕਿ ਜਦ ਦੀ ਵੀ ਸਰਕਾਰ ਫਾਰਮ ਹੋਈ ਹੈ, ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ। ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਜ਼ ਸੀਐਮਸ਼ਿਪ, ਉਹ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨ, ਵੱਧ ਤੋਂ ਵੱਧ ਲੋਕਾਂ 'ਚ ਜਾਣ, ਲੋਕਾਂ ਦੇ, because ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕ ਹਾਂ। ਸੋ ਸੀਐਮ ਸਾਹਿਬ ਮੇਨਲੀ ਇਸ ਏਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ, ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹ ਇੱਥੇ ਰਹਿ ਕੇ ਕੰਮ ਕਰਨ, ਚਾਹੇ ਉਹ ਬਿਜ਼ਨਸ ਕਰਨ, ਚਾਹੇ ਉਹ ਜੌਬ ਕਰਨ। ਗਵਰਨਮੈਂਟ ਜੌਬਸ ਤੁਸੀਂ ਦੇਖੀਆਂ ਹੋਣਗੀਆਂ, it's more than fifty thousand ਜਿਹੜੇ ਬੱਚੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ 'ਚ ਕਿ ਤਿੰਨ ਸਾਲ ਦੇ ਟੈਨਿਓਰ 'ਚ ਉਹਨਾਂ ਨੇ ਪੰਜਾਹ ਹਜ਼ਾਰ ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ, ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ, ਇਹ ਰੁ- ਰੁਕਣ ਨਾ। ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ, ਇਹ ਥੋੜੇ ਟਾਈਮ ਲਈ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ, ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ, ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਹੈ ਰੱਬ ਟੂ ਚੂਜ਼ ਵਾਈਜ਼ਲੀ। ਇੱਕ ਓਪਰਚੁਨਿਟੀ ਹੈ ਸਾਡੇ ਕੋਲ ਤੇ ਓਪਰਚੁਨਿਟੀ ਨੂੰ ਕਿਵੇਂ ਸੀਕ ਕਰਨਾ ਹੈ, ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ, ਸਹੀ ਕੈਂਡੀਡੇਟ, ਸਹੀ ਆਪਣਾ ਐਮਐਲਏ ਚੁਣਨਾ ਹੈ, ਇਹ ਤੁਹਾਡੇ ਤੇ ਹੈ। ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੀ ਆ ਕਿ ਪੋਲੀਟੀਕਲ ਪਾਰਟਿਸਿਪੇਸ਼ਨ ਹੈ ਜਿਹੜੀ ਲੇਡੀਜ਼ ਦੀ, ਉਹ ਬਹੁਤ ਘੱਟ ਹੁੰਦੀ ਹੈ। ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ, ਇੱਕ ਗੱਲ ਕਹਿੰਦੀਆਂ, "We are not much interested in politics, ਸਾਨੂੰ ਵਧੀਆ ਫੀਲਡ ਨਹੀਂ ਲੱਗਦਾ, it's not meant for ladies." ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ, but unless we be into politics, ਸਾਨੂੰ ਪਤਾ ਨਹੀਂ, ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ। ਲੇਡੀਜ਼ ਦੀ ਪਾਰਟਿਸਿਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ, ਆਪਣੀ ਫੈਮਿਲੀਜ਼ ਤੱਕ, ਹੁਣ ਤੱਕ ਆਹੀ ਚੱਲਦਾ ਰਿਹਾ ਹੈ। ਮੈਂ but I urge, I request every lady ਕਿ ਤੁਸੀਂ ਆਪਦੀ ਪਾਰਟਿਸਿਪੇਸ਼ਨ ਹੈ ਜਿਹੜੀ, ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ। ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ। It's very important for us, for everyone. ਤੁਹਾਡੀ ਵੋਟ ਡਿਸਾਈਡ ਕਰਦੀ ਹੈ what's gonna be your future, ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹੋ ਜਿਹਾ ਹੋਊਗਾ। ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ। I know temperature is also rising, ਗਰਮੀ ਬਹੁਤ ਵੱਧ ਰਹੀ ਹੈ, and with the temperature rising, I think political temperatures are also rising in the city, so ਇਹੋ ਜਿਹਾ ਸਿਨੈਰੀਓ ਬਣ ਰਿਹਾ ਹੈ। ਬਟ I believe ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ, ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ, ਅ, ਅਣਥੱਕ ਕੰਮ ਕਰ ਰਿਹਾ ਹੈ ਐਂਡ ਜਿਹਨੂੰ ਲੋਕ ਪਸੰਦ ਕਰ ਰਹੇ ਨੇ, ਉਹ ਕਦੇ ਵੀ ਹਾਰਦਾ ਨਹੀਂ। ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈ ਪਬਲਿਕ ਸਪੋਰਟ ਦੀ। ਜੇ ਪਬਲਿਕ ਸਪੋਰਟ, ਤੁਹਾਡੇ ਸਾਰਿਆਂ ਦਾ ਪਿਆਰ, ਆਸ਼ੀਰਵਾਦ ਤੁਹਾਡੇ ਨਾਲ ਹੋਏਗਾ, ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ, ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ। ਤੁਹਾਡੇ ਪਿਆਰ ਦੀ ਲੋੜ ਹੈ।
ਸੋ ਆਈ ਰਿਕੁਐਸਟ ਤੁਸੀਂ ਸਾਰੀਆਂ ladies, as much as you enjoy your kitties ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟਗੋਇੰਗ ਨੂੰ ਪਸੰਦ ਕਰਦੇ ਹੋ, ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ। ਪਲੀਜ਼ ਵੋਟ, ਜ਼ਰੂਰ ਵੋਟ ਪਾ ਕੇ ਆਇਓ, because ਇਹ ਸਿਰਫ ਇੰਡੀਆ ਦੀ ਗੱਲ ਨਹੀਂ, ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਹੈ, ਲੇਡੀਜ਼ don't vote, ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ, ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ। ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ, because ਮੇਰੀ ਪਹਿਲੀ ਮੀਟਿੰਗ ਲੁਧਿਆਣੇ 'ਚ ਸਿਰਫ ਤੁਹਾਡੇ ਨਾਲ ਹੈ, ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੱਤ ਹਾਰ 'ਚ ਫਰਕ ਪਾਉਣਾ, ਇਹ ਤੁਸੀਂ ਡਿਸਾਈਡ ਕਰਨਾ।